ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਆਪ ਸਭ ਨੂੰ ਪਤਾ ਆ ਕਿ ਆਪਾਂ ਬੇਨਤੀ ਲਾਈ ਸੀ ਕਿ ਪੰਜ ਤਰੀਕ ਨੂੰ ਜਿਹੜਾ ਆਪਾਂ ਇੱਥੋਂ ਹੜ੍ਹ ਪੀੜਤ ਪਰਿਵਾਰਾਂ ਵਾਸਤੇ ਜਿਹੜੀ ਇੱਥੋਂ ਰਾਸ਼ਨ ਦੀ ਸੇਵਾ ਲੈ ਕੇ ਜਾਣੀ ਆ ਆਪਣੇ ਗੁਰਾਇਆ ਸ਼ਹਿਰ ਤੋਂ, ਇਨਸਾਨੀਅਤ ਦੀ ਸੇਵਾ ਦੀ ਜਿਹੜੀ ਆਪਾਂ ਸੰਸਥਾ ਬਣਾਈ ਆ ਉਹਨਾਂ ਦੇ ਵੱਲੋਂ। ਤੇ ਆਪਾਂ ਨੂੰ ਬੁੱਢਾ ਦਲ ਵੱਲੋਂ ਵੀ ਫੋਨ ਆਇਆ, ਸੌ ਕਿੱਟ ਉਹਨਾਂ ਨੇ ਤਿਆਰ ਕੀਤੀ ਆ, ਉਹਨਾਂ ਦਾ ਜਿਹੜਾ ਸਮਾਨ ਆ ਉਹ ਵੀ ਗੱਡੀ 'ਚ ਰਖਾਉਣਾ ਆ। ਤੇ ਆਪਣੇ ਜਿਹੜੇ ਮੈਂਬਰ ਆ ਉਹ ਕੱਲ ਵੀ ਗਏ ਸੀ, ਜਿੱਦਾਂ ਕੱਲ ਸੁਲਤਾਨਪੁਰ ਲੋਧੀ ਗਏ ਸੀ ਤੇ ਧਰਮਕੋਟ ਗਏ ਸੀ। ਤੇ ਅੱਜ ਦੇਖਦੇ ਆ, ਪਹਿਲਾਂ ਤਾਂ ਆਪਣਾ ਵਿਚਾਰ ਸੀ ਕਿ ਡੇਰਾ ਬਾਬਾ ਨਾਨਕ, ਪਰ ਆਪਾਂ ਲੇਟ ਬਹੁਤ ਜ਼ਿਆਦਾ ਹੋ ਚੁੱਕੇ ਆ ਤੇ ਪ੍ਰਸ਼ਾਦਾ ਪਾਣੀ ਬਣ ਗਿਆ। ਅੱਜ ਜਿਹੜਾ ਆਪਣਾ ਇੱਥੋਂ ਰਾਸ਼ਨ ਆ ਉਹ ਇੱਥੇ ਫਿਲੌਰ ਦੇ ਲਾਗੇ ਬੰਨ ਬਣ ਰਿਹਾ ਆ ਸਤਲੁਜ ਦੇ ਦਰਿਆ ਤੇ, ਤੇ ਸੌ ਬੰਦੇ ਦਾ ਜਿਹੜਾ ਇੱਥੋਂ ਪ੍ਰਸ਼ਾਦਾ ਪਾਣੀ ਉੱਥੇ ਵੀ ਲੈ ਕੇ ਜਾਣਾ ਆ ਆਪਣੇ ਸੇਵਾਦਾਰਾਂ ਨੇ। ਹੁਣ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਆਂ। ਵੈਸੇ ਤਾਂ ਆਪਣਾ ਕੋਈ ਮੋਟਿਵ ਨਹੀਂ ਸੀ ਇਹ ਵੀਡੀਓ ਬਣਾਉਣ ਦਾ, ਪਰ ਜਿਹੜੇ ਮੇਰੇ ਭੈਣ ਭਰਾਵਾਂ ਨੇ ਬਾਹਰੋਂ ਸੇਵਾ ਪਾਈ ਆ, ਆਪਾਂ ਸੋਚਿਆ ਕਿ ਸਾਰਿਆਂ ਦੀ ਜਿਹੜੀ ਸੇਵਾ ਆ ਉਹ ਸਹੀ ਜਗ੍ਹਾ ਲੱਗ ਸਕੇ। ਤੇ ਹੁਣ ਆਪਾਂ ਦਿਖਾਉਂਦੇ ਆ ਕਿ ਆਪਾਂ ਨੂੰ ਗੁਰਦੁਆਰਾ ਸਾਹਿਬ ਕਿਹੜੀ ਕਿਹੜੀ ਸੇਵਾ ਆਈ ਆ, ਤੇ ਸਾਰੇ ਮੈਂਬਰ ਸਾਹਿਬਾਨ ਉੱਥੇ ਪਹੁੰਚ ਚੁੱਕੇ ਆ। ਤੇ ਹੁਣ ਆਜੋ ਆਪਾਂ ਚੱਲਦੇ ਆ ਗੁਰਦੁਆਰਾ ਸਾਹਿਬ। ਲਓ ਜੀ, ਗੁਰਦੁਆਰਾ ਸਾਹਿਬ ਆਪਣੇ ਘਰ ਤੋਂ ਬਹੁਤ ਜ਼ਿਆਦਾ ਨੇੜੇ ਆ ਤੇ ਆਂਟੀਆਂ ਨੇ ਜਿਹੜੇ ਪ੍ਰਸ਼ਾਦੇ ਤਿਆਰ ਕਰ ਦਿੱਤੇ ਆ। ਹੁਣ ਆਪਾਂ ਅੰਦਰ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ। ਲਓ ਜੀ, ਆਪਣੇ ਗੁਰਦੁਆਰਾ ਸਾਹਿਬ ਵਿੱਚ ਜਿਹੜੀਆਂ ਕਿੱਟਾਂ ਬਣ ਕੇ ਤਿਆਰ ਹੋ ਚੁੱਕੀਆਂ ਆ, ਜਿਸ ਦੇ ਵਿੱਚ ਅੱਧਾ ਅੱਧਾ ਕਿਲੋ ਅਚਾਰ ਤੇ ਬਾਕੀ ਸਾਰਾ ਜ਼ਰੂਰਤ ਦਾ ਸਮਾਨ, ਤੇ ਉਹ ਤਰਪਾਲਾਂ ਪਈਆਂ ਸਾਹਮਣੇ, ਪਾਣੀ ਤੇ ਬ੍ਰੈਡ ਦੀ ਸੇਵਾ ਆਪਣੇ ਕੋਲ ਬਹੁਤ ਵੱਡੀ ਮਾਤਰਾ 'ਚ ਪਹੁੰਚੀ ਆ। ਤੇ ਇਹਦੇ ਵਿੱਚ ਹੋ ਗਏ ਲੜਕੀਆਂ ਵਾਸਤੇ ਸੈਨਟਰੀ ਪੈਡਸ। ਜੇਕਰ ਤੁਸੀਂ ਵੀ ਜਿਹੜੀ ਸੇਵਾ ਪਹੁੰਚਾਉਣੀ ਆ, ਉਹ ਪਾਣੀ ਵਾਲੀ ਟੈਂਕੀ ਦੇ ਕੋਲ ਜਿਹੜਾ ਗੁਰਦੁਆਰਾ ਸਾਹਿਬ ਆ ਉੱਥੇ ਆ ਕੇ ਆਪਣੀ ਸੇਵਾ ਦੇ ਸਕਦੇ ਆ। ਤੇ ਇਹ ਜਿਹੜੀ ਸੇਵਾ ਆ ਹਜੇ ਦੋ ਮਹੀਨੇ, ਜਿਹੜੀ ਦੋ ਤਿੰਨ ਮਹੀਨੇ ਲਗਾਤਾਰ ਚੱਲਣੀ ਆ। ਸੋ ਤੁਸੀਂ ਇਸ ਗੁਰਦੁਆਰਾ ਸਾਹਿਬ ਆ ਕੇ ਜਿਹੜੀ ਆਪਣੀ ਰਸਦ ਆ ਪਹੁੰਚਾ ਸਕਦੇ ਆ। ਸਾਰਿਆਂ ਦੇ ਸਹਿਯੋਗ ਨਾਲ ਇਹ ਜਿਹੜੀ ਸੇਵਾ ਚੱਲ ਰਹੀ ਆ, ਇਕੱਲੇ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਸੋ ਸਾਰਿਆਂ ਦੇ ਬਹੁਤ ਬਹੁਤ ਧੰਨਵਾਦੀ ਆ ਜਿਹਨੇ ਵੀ ਐਨ ਆਰ I ਵੀਰ ਤੇ ਗੁਰਾਇਆਂ ਦੇ ਦਾਨੀ ਸੱਜਣਾ ਵੱਲੋਂ ਆਪਾਂ ਨੂੰ ਸਹਿਯੋਗ ਦਿੱਤਾ ਜਾ ਰਿਹਾ ਹੈ। ਹੁਣ ਬਾਬਾ ਜੀ ਤੋਂ ਅਰਦਾਸ ਬੇਨਤੀ ਕਰਵਾਉਂਦੇ ਆ ਤੇ ਫਿਰ ਆਪਾਂ ਚਾਲੇ ਪਾਉਂਦੇ ਆ। ਹੁਣ ਪਹਿਲਾਂ ਆਪਾਂ ਜਾ ਕੇ ਆਉਂਦੇ ਆ ਪੀਂਘਾਂ ਚੌਂਕ, ਜਿਹੜੇ ਬੁੱਢਾ ਦਲ ਵੱਲੋਂ ਆਪਾਂ ਨੂੰ ਜਿਹੜੀ ਸੌ ਕਿੱਟ ਦੀ ਸੇਵਾ ਦਿੱਤੀ ਜਾਣੀ ਆ, ਉਹ ਵੀ ਮੈਂ ਤੁਹਾਨੂੰ ਵੀਡੀਓ ਦੇ ਰਾਹੀਂ। ਲਓ ਜੀ, ਹੁਣ ਆਪਾਂ ਆ ਗਏ ਸੀ ਪੀਂਘਾਂ ਚੌਂਕ, ਜਿੱਥੇ ਕਿ ਆਪਾਂ ਨੂੰ ਬੁੱਢਾ ਦਲ ਫੁੱਟਬਾਲ ਕਲੱਬ ਵੱਲੋਂ ਜਿਹੜੀਆਂ ਸੌ ਕਿੱਟਾਂ ਤਿਆਰ ਕਰਕੇ ਦਿੱਤੀਆਂ ਗਈਆਂ ਆ। ਇਹਦੇ ਵਿੱਚ ਸਾਰੀਆਂ ਲੋੜੀਂਦੀਆਂ ਚੀਜ਼ਾਂ ਜਿੱਦਾਂ ਪਰਿਵਾਰਾਂ ਦੇ ਲਈ, ਤੇ ਅੱਜ ਦੀ ਜਿਹੜੀ ਰਸਦ ਆ ਆਪਾਂ ਇੱਥੋਂ ਲੈ ਕੇ ਜਾਣੀ ਆ ਸਾਰੀ। ਬੁੱਢਾ ਦਲ ਫੁੱਟਬਾਲ ਕਲੱਬ ਗੁਰਾਇਆ ਬਹੁਤ ਸਹਿਯੋਗ ਦਿੰਦੇ ਆ ਅੱਗੇ ਵੀ ਇਹ। ਤੇ ਹੁਣ ਆਪਾਂ ਅੰਕਲ ਜੀ ਨੂੰ ਪੁੱਛਾਂਗੇ ਇਹਨਾਂ ਦੀ ਸੰਸਥਾ ਬਾਰੇ, ਉਹਨਾਂ ਦਾ ਵੀ ਜਿੱਦਾਂ ਆਪਾਂ ਬਲੌਗ ਦੇ ਵਿੱਚ ਪਾਵਾਂਗੇ। ਸੋ ਅੱਜ ਇੱਥੋਂ ਸੌ ਪਾਣੀ ਦੀ ਪੇਟੀ ਤੇ ਸੌ ਕਿੱਟ ਲੈ ਕੇ ਜਾਣੀ ਆਪਾਂ।
ਪਹਿਲਾਂ ਤੁਹਾਨੂੰ ਜੀ ਆਇਆਂ ਕਹਿੰਦੇ, ਤੁਸੀਂ ਸਾਡੇ ਕੋਲ ਆਏ।
ਅੱਜ ਦੇ ਇਹ ਜਿਹੜੇ ਦਿਨ ਚੱਲਦੇ ਹੈਗੇ ਆ, ਕੁਦਰਤੀ ਪਾਣੀ ਦੀ ਕਰੋਪੀ ਕਰਕੇ ਸਾਰਾ ਪੰਜਾਬ ਬਹੁਤ ਦੁਖੀ ਹੈ। ਅਸੀਂ ਉਹਨਾਂ ਲਈ ਕੁਛ ਆਪਣੇ ਵੱਲੋਂ ਰਿਲੀਫ ਦੇਣ ਦੇ ਲਈ ਰੋਜ਼ਮੱਰਾ ਦੀਆਂ ਚੀਜ਼ਾਂ ਜਿਹੜੀਆਂ ਨਾਲ ਉਹਨਾਂ ਦੀ ਜ਼ਿੰਦਗੀ ਸੌਖੀ ਲੰਘੇ ਇਹਨਾਂ ਦਿਨਾਂ ਵਿੱਚ, ਉਹ ਕੈਂਪ ਲਗਾ ਕੇ ਕੰਪੇਨ ਕਰਕੇ ਅਸੀਂ ਉਹ ਇਕੱਠੀਆਂ ਕਰਦੇ ਹਾਂ। ਮੈਂ ਆਪਣੇ ਵੱਲੋਂ ਆਪਣੇ ਕਲੱਬ ਦਾ, ਫੁੱਟਬਾਲ ਕਲੱਬ ਦਾ ਤੇ ਗੁਰਾਇਆਂ ਦੇ ਨਗਰ ਨਿਵਾਸੀ ਸਾਰੇ ਭਰਾਵਾਂ ਦਾ ਬਹੁਤ ਹੀ thanks ਕਰਦਾ ਕਿ ਅਸੀਂ ਇਸ ਕੰਮ ਤੇ ਸਾਰਿਆਂ ਨੇ ਇਕਜੁੱਟ ਹੋ ਕੇ ਇਹ ਕੰਮ ਕਰਨਾ ਸ਼ੁਰੂ ਕੀਤਾ। ਸਾਡੀ ਕਲੱਬ ਵੱਲੋਂ ਇਸ ਕੰਪੇਨ ਦੇ ਵਿੱਚ ਇੱਕ ਸੌ ਕਿੱਟ ਜਿਹੜੀਆਂ ਕਿ ਰੋਜ਼ ਚੀਜ਼ਾਂ ਵਰਤੀਆਂ ਜਾਂਦੀਆਂ ਹਨ, ਉਹਦੀ ਤਿਆਰ ਕੀਤੀ ਹੈ ਤੇ ਅੱਜ ਇਹ ਮਿਸਟਰ ਸੰਧੂ ਦੀ ਛਤਰ ਛਾਇਆ ਥੱਲੇ ਡੇਰਾ ਬਾਬਾ ਨਾਨਕ ਜਾ ਕੇ ਡਿਲੀਵਰ ਕਰਨੀ ਹੈ। ਸੋ ਵਾਹਿਗੁਰੂ ਉਹਨਾਂ ਨੂੰ ਵੀ ਰਾਜੀ ਖੁਸ਼ੀ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਸਾਰਾ ਨਗਰ ਸਾਡਾ ਰਾਜੀ ਖੁਸ਼ੀ ਰਹੇ, ਸਾਡਾ ਇੱਥੇ ਪਿਆਰ ਬਣਿਆ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਆਪਣੇ ਪੰਜਾਬ ਵਿੱਚ ਹੁਣ ਔਖਾ ਟਾਈਮ ਚੱਲ ਰਿਹਾ ਹੈ, ਆਪਾਂ ਨੂੰ ਹੜ੍ਹ ਦੀ ਮਾਰ ਦਾ ਸਾਹਮਣਾ ਕਰਨਾ ਪੈ ਰਿਹਾ। ਉਸ ਹੜ੍ਹ ਦੀ ਮਾਰ ਦੇ ਲਈ ਸੰਗਤਾਂ ਵਾਸਤੇ ਜਿਹੜੀਆਂ ਉੱਥੇ ਪਾਣੀ 'ਚ ਫਸੀਆਂ ਨੇ, ਸਾਡੇ ਬੁੱਢਾ ਦਲ ਕਲੱਬ ਵੱਲੋਂ ਇਹ ਰਾਸ਼ਨ ਸਾਡੇ ਜੀਪੀ ਅੰਕਲ ਜੀ, ਸਾਡੇ ਪ੍ਰਿਤੀਪਾਲ ਅੰਕਲ ਜੀ, ਢਿੱਲੋਂ ਸਾਹਿਬ ਉਹਨਾਂ ਵੱਲੋਂ, ਸਾਰੀ ਟੀਮ ਵੱਲੋਂ ਇਹ ਰਾਸ਼ਨ ਦੀ ਸੇਵਾ ਇਕੱਠੀ ਕਰਕੇ ਉਸ ਹੜ੍ਹ ਪੀੜਿਤ ਇਲਾਕੇ ਵਿੱਚ ਭੇਜਣ ਲਈ ਅੱਜ ਸਾਨੂੰ ਰਵਾਨਾ ਕਰ ਰਹੇ ਆ, ਜਿਸ ਦੇ ਵਿੱਚ ਸੌ ਪੈਕਟ ਜਿਹੜੇ ਆ ਇਹ ਰੋਜ਼ ਦੀਆਂ ਚੀਜ਼ਾਂ ਵਾਲੇ ਆ, ਇਹ ਉੱਥੇ ਡਿਲੀਵਰ ਹੋਣੇ ਆ। ਬਾਕੀ ਪਾਣੀ ਦੀਆਂ ਪੇਟੀਆਂ ਆ, ਬ੍ਰੈਡ ਬ੍ਰੈਡ ਹੈਗਾ ਤੇ ਹੋਰ ਵੀ ਆਪਾਂ ਨੂੰ ਜੂਸ ਵਗੈਰਾ ਇਸ ਤਰੀਕੇ ਦਾ ਕਾਫੀ ਕੁਝ ਸਮਾਨ, ਕੁਛ ਆਪਣਾ ਮੈਡੀਕਲ ਦਾ ਸਮਾਨ ਜਿਹੜਾ ਸਾਨੂੰ ਦੇ ਕੇ ਉੱਧਰ ਭੇਜ ਰਹੇ ਆ। ਮੈਂ ਆਪਣੇ ਸਾਰੀ ਇਨਸਾਨੀਅਤ ਸੇਵਾ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਪਰਮਾਤਮਾ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਫੇਰ ਆਪਾਂ ਜਿਹੜਾ ਸਾਰਾ ਸਮਾਨ ਆ ਉਹ ਟਰੱਕ 'ਚ ਰੱਖਣਾ ਸ਼ੁਰੂ ਕਰ ਦਿੱਤਾ ਹੈ, ਜਿਹਦੇ ਵਿੱਚ ਸੌ ਪਾਣੀ ਦੀ ਪੇਟੀ ਸੀ। ਪਹਿਲਾਂ ਆਪਾਂ ਰੱਖਿਆ ਪਾਣੀ ਸਾਰਾ, ਕਿਉਂਕਿ ਪਾਣੀ ਦੀ ਬਹੁਤ ਹੀ ਜ਼ਿਆਦਾ ਉੱਥੇ ਕਹਿੰਦੇ ਲੋੜ ਆ। ਤੇ ਬ ਫੇਰ ਆਪਾਂ ਜਿਹੜੀਆਂ ਇੱਥੇ ਕਿੱਟਾਂ ਇਹਨਾਂ ਵੱਲੋਂ ਤਿਆਰ ਕੀਤੀ ਸੀ ਸੌ ਕਿੱਟ, ਉਹ ਵੀ ਅਸੀਂ ਹੌਲੀ ਹੌਲੀ ਕਰਕੇ ਜਿਹੜੀ ਆ ਸਾਰੀ ਟਰੱਕ ਦੇ ਵਿੱਚ ਆਪਾਂ ਲੋਡ ਕਰ ਦਿੱਤੀ ਸੀ। ਤੇ ਅੱਜ ਆਪਣੇ ਜਿਹੜੇ ਅੱਧੇ ਮੈਂਬਰ ਆ ਉਹ ਸਸਰਾਲੀ ਬੰਨ੍ਹ ਤੇ ਸੰਗੋਵਾਲ ਪਿੰਡ ਸੇਵਾ ਤੇ ਜਾਣਾ ਉੱਥੇ ਪ੍ਰਸ਼ਾਦਾ ਲੈ ਕੇ, ਤੇ ਬਾਕੀ ਜਿਹੜੇ ਸੇਵਾਦਾਰ ਆ ਉਹ ਸਾਡੇ ਨਾਲ ਜਾਊਗੇ ਇੱਧਰ ਡੇਰਾ ਬਾਬਾ ਨਾਨਕ ਵਾਲੀ ਸਾਈਡ। ਤੇ ਅੱਜ ਕਾਫੀ ਧੁੱਪ ਸੀ ਤੇ ਗਰਮੀ ਵੀ ਥੋੜ੍ਹੀ ਜਿਹੀ ਜ਼ਿਆਦਾ ਸੀ। ਉੱਦਾਂ ਤਾਂ ਵਧੀਆ ਆ, ਕਿਉਂਕਿ ਇੱਦਾਂ ਦੀਆਂ ਧੁੱਪਾਂ ਲੱਗੂਗੀਆਂ ਤਾਂ ਪਾਣੀ ਛੇਤੀ ਸੁੱਕ ਜਾਣਾ ਆ। ਲਓ ਜੀ, ਅੱਜ ਆਹ ਜਿਹੜਾ ਟਰੱਕ ਆ ਇਹ ਲੈ ਕੇ ਜਾਣਾ ਆਪਾਂ ਡੇਰਾ ਬਾਬਾ ਨਾਨਕ, ਤੇ ਇਹ ਟਰੱਕ ਮਨਜਿੰਦਰ ਭਾਜੀ ਵੱਲੋਂ ਜਿਹੜੀ ਅੱਜ ਦੀ ਸੇਵਾ ਆ, ਤੇ ਅਸੀਂ ਉਹਨਾਂ ਦੇ ਵੀ ਬਹੁਤ ਬਹੁਤ ਧੰਨਵਾਦੀ ਹਾਂ। ਤੇ ਲਓ ਜੀ, ਫਲੈਕਸਾਂ ਵਗੈਰਾ ਲਾਤੀਆਂ ਸੀ, ਜਿਹੜੀ ਸੁੱਕੀ ਰਸਦ ਆ ਉਹ ਆਪਾਂ ਟਰੱਕ ਦੇ ਮੂਹਰੇ ਰੱਖ ਲਈ ਸੀ, ਤੇ ਜਿਹੜਾ ਗੁਰਦੁਆਰਾ ਸਾਹਿਬ ਦਾਲ ਪ੍ਰਸ਼ਾਦਾ ਬਣਾਇਆ ਸੀ ਉਹ ਆਪਾਂ ਇਹਨਾਂ ਡਰੰਮਾਂ ਦੇ ਵਿੱਚ ਜਿਹੜੀ ਆ ਦਾਲ ਪਾ ਲਈ, ਤਾਂ ਕਿ ਜਿਹੜੀ ਹੈ ਨਾ ਦਾਲ ਆ ਉਹ ਜਿੱਦਾਂ ਹੁਚਕੇ ਵਗੈਰਾ ਬਹੁਤ ਰਾਹ 'ਚ ਲੱਗਦੇ ਆ, ਤਾਂ ਕਿ ਉਹ ਡੁੱਲੇ ਨਾ, ਤੇ ਇਹਦੇ ਵਿੱਚ ਵਧੀਆ ਤਰੀਕੇ ਨਾਲ ਰੱਖੀ ਗਈ ਆ।
ਤੇ ਅੱਜ ਹੁਣ ਆਪਣੇ ਸਾਰੇ ਸੇਵਾਦਾਰ ਆ ਗਏ ਆ ਤੇ ਹੁਣ ਬਾਬਾ ਜੀ ਵੀ ਆ ਗਏ ਆ, ਉਹਨਾਂ ਤੋਂ ਅਰਦਾਸ ਬੇਨਤੀ ਕਰਵਾਉਂਦੇ ਆ ਤੇ ਚਾਲੇ ਪਾਉਂਦੇ ਆ।
ਜੀ ਹੜ੍ਹ ਆਏ ਹਨ ਮਹਾਰਾਜ ਜੀ। ਮਹਾਰਾਜ ਜੀ, ਉਹਨਾਂ ਦੇ ਪਰਿਵਾਰਾਂ ਵਾਸਤੇ ਮਹਾਰਾਜ ਜੀ ਉਹ ਅੱਜ ਮਹਾਰਾਜ ਜੀ ਉਹ ਨਗਰ ਖੇੜੇ ਦੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਮਹਾਰਾਜ ਜੀ, ਨੌਜਵਾਨਾਂ ਵੀਰਾਂ ਭਰਾਵਾਂ ਭੈਣਾਂ ਵੱਲੋਂ ਰਲ ਮਿਲ ਕੇ ਮਹਾਰਾਜ ਜੀ ਸੇਵਾ ਕੀਤੀ ਗਈ ਹੈ। ਮਹਾਰਾਜ ਜੀ, ਲੰਗਰ ਭੰਡਾਰੇ ਤਿਆਰ ਕੀਤੇ ਗਏ ਹਨ ਮਹਾਰਾਜ ਜੀ। ਉਪਰੰਤ ਮਹਾਰਾਜ ਜੀ ਸੁੱਕਾ ਰਾਸ਼ਨ ਮਹਾਰਾਜ ਜੀ ਉਹ ਬੇਅੰਤ ਸੇਵਾਵਾਂ ਲੈ ਕੇ ਜਾ ਰਹੇ ਹਨ ਮਹਾਰਾਜ ਜੀ, ਕਿਰਪਾ ਕਰਨੀ ਮਹਾਰਾਜ ਜੀ ਉਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹੁਣ ਆਪਾਂ ਚਾਲੇ ਪਾਲੇ ਆ ਆਪਣੇ ਸ਼ਹਿਰ ਤੋਂ ਤੇ ਅੱਜ ਜਿਹੜੀ ਆਪਾਂ ਸੇਵਾ ਲੈ ਕੇ ਚੱਲੇ ਆ, ਸੌ ਡੇਢ ਸੌ ਬੰਦੇ ਦਾ ਪ੍ਰਸ਼ਾਦਾ ਆਪਾਂ ਬਣਾ ਕੇ ਲੈ ਕੇ ਚੱਲੇ ਆ ਤੇ ਦਾਲ ਫੁਲਕਾ ਜਿਹੜਾ ਆਪਾਂ ਰੈਡੀ ਕੀਤਾ ਤੇ ਪਾਣੀ ਦੀ ਪੇਟੀ ਹੈਗੀ ਆਪਣੇ ਕੋਲ ਅੱਜ ਸੌ ਡੇਢ ਸੌ ਤੇ ਨਾਲ ਆਪਣੇ ਕੋਲ ਸੁੱਕਾ ਰਾਸ਼ਨ ਆ ਜਿਹੜਾ ਕਿ ਆਪਾਂ ਨੂੰ ਬੁੱਢਾ ਦਲ ਫੁੱਟਬਾਲ ਕਲੱਬ ਵੱਲੋਂ ਦਿੱਤਾ ਗਿਆ ਆ। ਅੱਜ ਦੀ ਜਿਹੜੀ ਸੇਵਾ ਆ, ਅੱਜ ਆਪਾਂ ਲੈ ਕੇ ਚੱਲੇ ਆ ਡੇਰਾ ਬਾਬਾ ਨਾਨਕ। ਤੇ ਵੀਡੀਓ ਦੇ ਨਾਲ ਤੁਸੀਂ ਇਸੇ ਤਰ੍ਹਾਂ ਬਣੇ ਰਹੋ। ਅੱਜ ਤੁਹਾਨੂੰ ਗਰਾਊਂਡ ਲੈਵਲ ਤੇ ਜਿਹੜੇ ਸਾਰੇ ਹਾਲਾਤ ਆ ਉਹ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਅੱਜ ਥੋੜਾ ਜਿਹਾ ਲੇਟ ਹੋ ਗਏ ਕਿਉਂਕਿ ਤੁਹਾਨੂੰ ਪਤਾ ਪਹਿਲੀ ਵਾਰ ਸੇਵਾ ਲੈ ਕੇ ਚੱਲੇ ਆ, ਸੋ ਥੋੜੀ ਜਿਹੀ ਲੇਟ ਜਿੱਦਾਂ ਹੋ ਹੀ ਗਏ ਆ ਕੁਛ ਕੁ ਸਾਡੇ ਜਿਹੜੇ ਸੇਵਾਦਾਰ ਆ, ਕਿਉਂਕਿ ਅੱਜ ਦੋ ਪਾਸੇ ਸੇਵਾ ਲੈ ਕੇ ਜਾਣੀ ਸੀ। ਇੱਕ ਇੱਧਰ ਸਤਲੁਜ ਦਰਿਆ ਤੇ ਬੰਨ੍ਹ ਆ। ਭਾਜੀ ਕਿਹੜਾ ਪਿੰਡ ਆ ਉਹ? ਸੰਗੋਵਾਲ। ਅੱਜ ਸੰਗੋਵਾਲ ਜਿਹੜੇ ਆਪਣੇ ਸੇਵਾਦਾਰ ਆ, ਉੱਥੇ ਵੀ ਸੱਤਰ ਅੱਸੀ ਬੰਦਿਆਂ ਦੇ ਜਿਹੜਾ ਪ੍ਰਸ਼ਾਦਾ ਪਾਣੀ ਲੈ ਕੇ ਜਾਣਾ ਸੀ, ਜਿਸ ਦੇ ਚੱਕਰ ਕਰਕੇ ਆਪਾਂ ਥੋੜੇ ਜਿਹੇ ਲੇਟ ਹੋ ਗਏ ਆ। ਤੇ ਹੁਣ ਬਸ ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਅੱਜ ਆਪਾਂ ਤੁਹਾਨੂੰ ਸਾਰਾ ਵਲੌਗ ਦਿਖਾਵਾਂਗੇ ਕਿ ਉੱਥੇ ਗਰਾਊਂਡ ਲੈਵਲ ਤੇ ਕੀ ਹਾਲਾਤ ਆ, ਹਜੇ ਪਾਣੀ ਕਿੰਨਾ ਹੈਗਾ ਤੇ ਕਿੰਨਾ ਘਟ ਗਿਆ। ਤੇ ਹੁਣ ਆਪਾਂ ਆਜੋ ਇੱਥੋਂ ਚਾਲੇ ਪਾਉਂਦੇ ਆ, ਪੰਪ ਤੇ ਖੜੇ ਸੀ ਤੇਲ ਪਾਉਣ। ਤੇ ਵੀਡੀਓ ਦੇ ਨਾਲ ਤੁਸੀਂ ਇਸੇ ਤਰ੍ਹਾਂ ਬਣੇ ਰਹੋ, ਵੀਡੀਓ ਨੂੰ ਪੂਰਾ ਦੇਖਿਓ ਅੱਜ। ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਆ ਡੇਰਾ ਬਾਬਾ ਨਾਨਕ ਦੇ ਬਿਲਕੁਲ ਨੇੜੇ ਤੇ ਕਾਫੀ ਜਿਹੜੇ ਵੀਰ ਆ ਉਹ ਟਰਾਲੀਆਂ ਤੇ ਸੇਵਾ ਲੈ ਕੇ ਲਗਾਤਾਰ ਆ ਰਹੇ ਆ। ਤੇ ਜਿੱਦਾਂ ਜਿੱਦਾਂ ਆਪਾਂ ਅੱਗੇ ਵੱਲ ਜਾਣਾ, ਪਾਣੀ ਦਾ ਜਿਹੜਾ ਲੈਵਲ ਆ ਉਹ ਚੈੱਕ ਕਰਦੇ ਆ ਤੇ ਤੁਹਾਨੂੰ ਵੀ ਬਲੌਗ ਦੇ ਰਾਹੀਂ ਦਿਖਾਉਂਦੇ ਆ ਕਿ ਹਜੇ ਵੀ ਕਿੰਨਾ ਇੱਥੇ ਪਾਣੀ ਆ। ਤੁਸੀਂ ਦੇਖ ਸਕਦੇ ਆ ਜਿਹੜਾ ਮੇਨ ਚੌਂਕ ਆ ਤੇ ਉੱਥੇ ਹਜੇ ਵੀ ਬਹੁਤ ਜ਼ਿਆਦਾ ਪਾਣੀ ਇੱਥੇ ਦੇਖ ਲਓ ਖੜਾ ਆ। ਮੈਨੂੰ ਲੱਗਦਾ ਪੰਜ ਸੱਤ ਦਿਨ ਹੋ ਗਏ ਆ ਤੇ ਹਜੇ ਵੀ ਪਾਣੀ ਤੁਸੀਂ ਦੇਖ ਸਕਦੇ ਆ ਇੱਥੇ ਕਿੰਨਾ ਕਿੰਨਾ ਖੜਾ ਆ। ਬਹੁਤ ਹੀ ਜ਼ਿਆਦਾ ਔਖਾ ਆ। ਪਾਣੀ ਜਿਹੜਾ ਘਰਾਂ ਦੇ ਅੰਦਰ ਤੱਕ ਜਾ ਰਿਹਾ, ਦੁਕਾਨਾਂ ਦੇ ਅੰਦਰ। ਬਹੁਤ ਹੀ ਜ਼ਿਆਦਾ ਜਿਹੜਾ ਇੱਥੇ ਪਾਣੀ ਦੇ ਨਾਲ ਇੱਥੇ ਬੁਰਾ ਹਾਲ ਹੋਇਆ ਆ ਤੇ ਬਹੁਤ ਸਾਰੀਆਂ ਜਿਹੜੀਆਂ ਐਨ ਜੀ ਓ ਲੱਗੀਆਂ ਆ ਲਗਾਤਾਰ ਜਿਹੜੀ ਇੱਥੇ ਰਾਹਤ ਕਾਰਜ ਉਹਨਾਂ ਦੇ ਜਾਰੀ ਆ। ਸੋ ਆਪਾਂ ਵੀ ਅੱਜ ਮਦਦ ਲੈ ਕੇ ਆਏ ਆ ਜਿਹੜੇ ਹੜ੍ਹਾਂ ਦੇ ਨਾਲ ਪੀੜਤ ਪਰਿਵਾਰ ਆ ਉਹਨਾਂ ਦੇ ਲਈ। ਤੇ ਬਹੁਤ ਸਾਰੇ ਜਿਹੜੇ ਵੀਰ ਆ ਲਗਾਤਾਰ ਪੰਜਾਬ ਤੋਂ ਇੱਥੇ ਸੇਵਾ ਲਈ ਆ ਰਹੇ ਆ। ਆਪਾਂ ਵੀ ਅੱਜ ਹੀ ਆਏ ਆ, ਨਹੀਂ ਤਾਂ ਆਪਾਂ ਵੀ ਇੰਸਟਾਗ੍ਰਾਮ ਤੇ ਇੱਦਾਂ ਦੇਖਿਆ ਸੀ। ਬਹੁਤ ਹੀ ਜ਼ਿਆਦਾ ਇੱਥੇ ਹਾਲਾਤ ਜਿਹੜੇ ਆ ਉਹ ਖਰਾਬ ਆ। ਤੁਸੀਂ ਦੇਖ ਸਕਦੇ ਖੱਤੇ ਬਿਲਕੁਲ ਜਮਾਂ ਡੁੱਬ ਚੁੱਕੇ ਆ, ਕਿਤੇ ਤੁਹਾਨੂੰ ਝੋਨਾ ਨਜ਼ਰ ਨਹੀਂ ਆ ਰਿਹਾ। ਜਿਹੜੀਆਂ ਫਸਲਾਂ ਆ ਉਹ ਬਿਲਕੁਲ ਖਰਾਬ ਹੋ ਚੁੱਕੀਆਂ ਆ। ਹੁਣ ਤਾਂ ਚਲੋ ਹੋਈ ਹੋਈ ਆ ਝੋਨੇ ਦੀ ਫਸਲ ਖਰਾਬ, ਤੇ ਅੱਗੇ ਵੀ ਪਤਾ ਨਹੀਂ ਇਹਨਾਂ ਤੋਂ ਕਣਕ ਦਾ ਜਿਹੜਾ ਬਿਜਾਈ ਕਰ ਹੋਣੀ ਕਿ ਨਹੀਂ ਕਰ ਹੋਣੀ, ਹਜੇ ਕੁਛ ਨਹੀਂ ਪਤਾ। ਤੇ ਸੜਕਾਂ ਦੇ ਉੱਤੇ ਤੁਸੀਂ ਦੇਖ ਲਓ ਮੇਨ ਸੜਕ ਦੇ ਉੱਤੇ ਕਿੰਨਾ ਕਿੰਨਾ ਪਾਣੀ ਆ।
ਬਹੁਤ ਹੀ ਜ਼ਿਆਦਾ ਹਜੇ ਵੀ ਪਾਣੀ ਆ, ਹਜੇ ਵੀ ਜਿਹੜਾ ਪਾਣੀ ਦਾ ਲੈਵਲ ਆ ਉਹ ਘੱਟ ਨਹੀਂ ਹੋ ਰਿਹਾ, ਲਗਾਤਾਰ ਇਹ ਪਾਣੀ ਇੱਥੇ ਆ ਰਿਹਾ ਹੈ। ਤੁਸੀਂ ਦੇਖੋ ਸਾਹਮਣੇ ਸਕੂਲ ਆ ਤੇ ਉਹ ਜਿਹੜੀ ਨਾਲ ਦੀ ਗਲੀ ਆ ਉਹਦੇ ਵਿੱਚ ਵੀ ਬਹੁਤ ਸਾਰਾ ਪਾਣੀ ਭਰ ਚੁੱਕਾ ਆ। ਸੋ ਬੱਚਿਆਂ ਨੂੰ ਵੀ ਇੱਥੇ ਮੈਨੂੰ ਲੱਗਦਾ ਅਜੇ ਛੁੱਟੀਆਂ ਕੀਤੀਆਂ ਆ। ਤੇ ਹੁਣ ਆਪਾਂ ਅੱਗੇ ਜਾ ਕੇ ਦੇਖਦੇ ਆ ਅੱਗੇ ਜਿਹੜੇ ਪਿੰਡ ਆਉਣੇ ਆ ਉਹਨਾਂ ਦੇ ਕੀ ਹਾਲਾਤ ਆ। ਤੇ ਫਸਲਾਂ ਤਾਂ ਸਾਰੀਆਂ ਏ ਟੂ ਜ਼ੈਡ ਇੱਥੇ ਖਰਾਬ ਹੋ ਚੁੱਕੀਆਂ ਆ। ਸੜਕਾਂ ਦੇ ਉੱਤੇ ਲੋਕ ਖੜੇ ਆ ਜਿਹੜੇ ਕਿ ਲੰਗਰਾਂ ਦੀ ਵੇਟ ਕਰ ਰਹੇ ਆ, ਪਰ ਲੰਗਰ ਉੱਥੇ ਹੀ ਦੇਣਾ ਜਿਹੜੇ ਪਰਿਵਾਰਾਂ ਨੂੰ ਲੋੜ ਆ। ਸੰਗਤ ਜੀ, ਇਸ ਵੇਲੇ ਆਪਾਂ ਪਹੁੰਚ ਚੁੱਕੇ ਆ ਰਾਮਦਾਸ ਸਿੰਘਪੁਰਾ ਪਿੰਡ ਪਹੁੰਚ ਚੁੱਕੇ ਆ ਤੇ ਆਪਣੇ ਸਾਰੇ ਸੇਵਾਦਾਰਾਂ ਨੇ, ਤੁਸੀਂ ਦੇਖ ਸਕਦੇ ਕੈਮਰਾ ਮਾਰਦੇ ਹੋ ਭਾਜੀ, ਤੇ ਸਾਰਿਆਂ ਨੇ ਜਿਹੜੀਆਂ ਜੈਕਟਾਂ ਬਣਾਈਆਂ ਆ, ਇਨਸਾਨੀਅਤ ਦੀ ਸੇਵਾ ਗਰੁੱਪ ਗੁਰਾਇਆ। ਤੇ ਇੱਥੋਂ ਮੈਨੂੰ ਲੱਗਦਾ ਭਾਜੀ ਹੁਣੀ ਕਹਿੰਦੇ ਹੁਣ ਟਰਾਲੀ ਆਊਗੀ ਅੱਗੇ, ਆਪਣਾ ਜਿਹੜਾ ਟਰੱਕ ਆ ਉਹ ਅੱਗੇ ਵੱਲ ਨਹੀਂ ਜਾਣਾ ਕਿਉਂਕਿ ਅੱਗੇ ਇੱਥੇ ਪੁਲ ਟੁੱਟਾ ਆ। ਤੇ ਹੁਣ ਉਹਦੇ ਵਿੱਚ ਜਿਹੜਾ ਆਪਣਾ ਰਾਸ਼ਨ ਆ ਟਰਾਲੀ ਦੇ ਵਿੱਚ ਲੋਡ ਕਰਕੇ ਫੇਰ ਜਿਹੜੀ ਸੇਵਾ ਅੱਗੇ ਲੈ ਕੇ ਜਾਣੀ ਆ। ਤੇ ਸਮਾਂ ਇਸ ਵਾਰ ਮੈਨੂੰ ਲੱਗਦਾ ਇਸ ਵੇਲੇ ਚਾਰ ਸਾਢੇ ਚਾਰ ਹੋ ਗਿਆ ਆ। ਲਓ ਜੀ, ਇਸ ਵੇਲੇ ਆਪਾਂ ਖੜੇ ਆ ਸਿੰਘਪੁਰਾ ਤੇ ਇੱਥੋਂ ਹੁਣ ਇਹ ਟਰਾਲੀ ਆਊਗੀ ਤੇ ਉਹਦੇ ਵਿੱਚ ਰਾਸ਼ਨ ਲੋਡ ਕਰਕੇ ਫੇਰ ਆਪਾਂ ਅੱਗੇ ਵੱਲ ਜਾਣਾ ਆ। ਪਰ ਰਾਸਤੇ ਦੇ ਵਿੱਚ ਆਪਾਂ ਦੇਖਿਆ, ਕੈਮਰਾ ਕਰਕੇ ਸਾਰੇ ਪਾਸੇ ਮਾਰਦੇ, ਰਾਸਤੇ ਦੇ ਵਿੱਚ ਆਪਾਂ ਦੇਖਿਆ ਕਿ ਜਿਹੜੇ ਤੁਹਾਨੂੰ ਪਤਾ ਬੇ ਜਿਹਦੇ ਨਜਾਇਜ਼ੇ ਲੰਗਰ ਲੈਣ ਨੂੰ ਵੀ ਸਾਨੂੰ ਦੇ ਦਿਓ ਸਾਨੂੰ ਦੇ ਦਿਓ, ਜਿਹੜੇ ਲੋੜਵੰਦ ਆ ਉਹਨਾਂ ਨੂੰ ਲੰਗਰ ਆ ਜਿਹੜਾ ਮਿਲ ਨਹੀਂ ਰਿਹਾ। ਤੇ ਆਪਣੀ ਕੋਸ਼ਿਸ਼ ਇਹੀ ਆ ਘੋਨੇਵਾਲ ਬੰਨ ਤੇ ਜਾਣਾ ਜਿੱਥੇ ਬੰਨ ਟੁੱਟਾ ਸੀ ਉੱਥੇ ਆਪਾਂ ਜਾਣਾ ਆ, ਤਾਂ ਕਿ ਜਿਹੜੇ ਜਿਨ੍ਹਾਂ ਨੂੰ ਜ਼ਰੂਰਤ ਆ ਨਾ ਉਹਨਾਂ ਤੱਕ ਜਿਹੜਾ ਰਾਸ਼ਨ ਪਹੁੰਚ ਸਕੇ ਪਹੁੰਚ ਪਹੁੰਚ ਸਕੇ।
ਪੱਕਾ ਬੰਨ੍ਹ ਕੋਨੇ।
ਤੇ ਬਾਕੀ ਆਪਣੇ ਨਾਲ ਸਾਰੀ ਇਨਸਾਨੀਅਤ ਦੀ ਸੇਵਾ ਗਰੁੱਪ ਦੀ ਗੁਰਾਇਆ ਦੀ ਟੀਮ ਆ। ਤੇ ਇਹ ਹਜੇ ਸੇਵਾ ਜਿਹੜੀ ਲਗਾਤਾਰ ਮੈਨੂੰ ਲੱਗਦਾ ਦੋ ਤਿੰਨ ਮਹੀਨੇ ਚੱਲਣੀ ਆ ਸੰਧੂ ਸਾਹਿਬ, ਕਿਉਂਕਿ ਜਦੋਂ ਪਾਣੀ ਦਾ ਪੱਧਰ ਲਹਿ ਗਿਆ ਹਨਾ, ਯਾਨੀ ਕਿ ਖੱਤੇ ਪੱਧਰੇ ਹੋ ਗਏ ਤੇ ਰੇਤ ਨੂੰ ਚੱਕਣ ਲਈ ਵੀ ਮਿਹਨਤ ਕਰਨੀ ਪੈਣੀ ਆ।
ਹਾਂਜੀ, ਚੱਲੇਗਾ ਜੀ, ਟਾਈਮ ਲੱਗ ਜਾਏਗਾ।
ਸਭ ਤੋਂ ਵੱਡੀ ਗੱਲ ਕਿ ਸੰਗਤ ਦਾ ਬਹੁਤ ਸਹਿਯੋਗ ਚਾਹੀਦਾ ਹਜੇ, ਇਹ ਨਹੀਂ ਕਿ ਬਸ ਅੱਜ ਸੇਵਾ ਕਰਤੀ ਜਾਂ ਕੱਲ ਕਰਤੀ, ਆਉਣ ਵਾਲੇ ਸਮੇਂ 'ਚ ਸਾਨੂੰ ਬਹੁਤ ਜ਼ਿਆਦਾ ਲੋੜ ਆ ਸੰਗਤ ਦੇ ਸਾਥ ਦੀ, ਹਨਾ। ਇੱਥੇ ਤੁਸੀਂ ਸੇਵਾ ਸਾਡੇ ਨਾਲ ਸਾਥ ਦਿਓਗੇ ਤਾਂ ਅਸੀਂ ਤਾਂ ਤਾਂ ਜੋ ਇੱਥੇ ਜਾ ਆ ਜਾ ਸਕਾਂਗੇ।
ਕਿਉਂਕਿ ਜਿਹੜਾ ਰਾਸ਼ਨ ਆ ਉਹ ਤਾਂ ਬਹੁਤ ਵੱਡੀ ਮਾਤਰਾ ਤੇ ਇੱਥੇ ਪਹੁੰਚ ਰਿਹਾ ਆ, ਪਰ ਜਿਹੜੀ ਲੋੜ ਆ ਆਪਾਂ ਨੂੰ ਆਉਣ ਵਾਲੇ ਸਮੇਂ 'ਚ ਇੱਥੇ ਡੀਜ਼ਲ ਦੀ ਬਹੁਤ ਜ਼ਿਆਦਾ ਲੋੜ ਪੈਣੀ।
ਡੀਜ਼ਲ ਦੀ ਬਹੁਤ ਲੋੜ ਹੈ ਸਭ ਤੋਂ ਵੱਡੀ।
ਤੇ ਆਪਾਂ ਇਹੀ ਬੇਨਤੀ ਕਰਨੀ ਆ ਆਪਣੇ ਬਲੌਗ ਦੇ ਰਾਹੀਂ, ਜਿੰਨੇ ਐਨ ਆਰ I ਭਰਾ ਆ ਜਿਹੜੇ ਵੀ ਆਪਣੇ ਬਲੌਗ ਨੂੰ ਦੇਖੋਗੇ, ਗੁਰਾਇਆਂ ਦੇ ਦਾਨੀ ਸੱਜਣ ਐਨ ਆਰ I ਭਰਾ, ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਜਿਸ ਤਰ੍ਹਾਂ ਤੁਸੀਂ ਅੱਗੇ ਵੀ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਆ, ਤੇ ਹੁਣ ਆਉਣ ਵਾਲੇ ਸਮੇਂ 'ਚ ਵੀ ਤੁਸੀਂ ਵੱਧ ਚੜ੍ਹ ਕੇ ਸਹਿਯੋਗ ਪਾਉਣਾ ਇਸ ਸੇਵਾ ਦੇ ਵਿੱਚ, ਤਾਂ ਕਿ ਜਿਹੜੀ ਤੁਹਾਡੀ ਸੇਵਾ ਆ ਉਹ ਸਫਲੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਬਾਈ ਹੁਣੀ ਟਰੈਕਟਰ ਟਰਾਲੀ ਲੈ ਕੇ ਆ ਗਏ ਸੀ। ਫੇਰ ਆਪਾਂ ਟਰੱਕ ਦੇ ਵਿੱਚੋਂ ਜਿਹੜਾ ਸਾਰਾ ਦਾਲ ਪ੍ਰਸ਼ਾਦਾ ਉਹ ਸਾਰਾ ਟਰਾਲੀ ਦੇ ਵਿੱਚ ਆਪਾਂ ਰੱਖਿਆ ਤੇ ਜਿਹੜੀ ਸੁੱਕੀ ਰਸਦ ਵੀ ਰੱਖ ਲਈ। ਤੇ ਬਾਈ ਉਹਨਾਂ ਨੂੰ ਪਤਾ ਹੈ ਜਿਹੜੇ ਜਿਹੜੇ ਘਰਾਂ 'ਚ ਲੋੜ ਆ, ਤੇ ਆਪਾਂ ਉੱਥੇ ਅੱਗੇ ਜਾ ਕੇ ਨਾ ਬਾਈ ਉਹਨਾਂ ਨੂੰ ਪਤਾ ਕਿਉਂਕਿ ਅੱਗੇ ਪਾਣੀ ਬਹੁਤ ਆ, ਟਰੱਕ ਜਾਣਾ ਨਹੀਂ ਆਪਣਾ, ਤੇ ਹੁਣ ਟਰਾਲੀ ਤੇ ਆਪਾਂ ਅੱਗੇ ਜਾਣਾ ਆ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਆ ਆਲੇ ਦੁਆਲੇ ਜਿਹੜੀਆਂ ਫਸਲਾਂ ਸਾਰੀਆਂ ਹੀ ਪਾਣੀ ਦੇ ਵਿੱਚ ਡੁੱਬ ਗਈਆਂ। ਕਿਸਾਨਾਂ ਦਾ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਚੁੱਕਾ ਆ। ਝੋਨਾ ਕਿਤੇ ਵੀ ਆਪਾਂ ਨੂੰ ਨਜ਼ਰ ਨਹੀਂ ਆ ਰਿਹਾ, ਇੰਨਾ ਇੱਥੇ ਪਾਣੀ ਆ ਹਜੇ ਵੀ। ਤੇ ਪਾਣੀ ਆਏ ਨੂੰ ਪੰਜ ਸੱਤ ਦਿਨ ਹੋ ਗਏ ਆ, ਹਜੇ ਵੀ ਬਹੁਤ ਹੀ ਜ਼ਿਆਦਾ ਜਿਹੜਾ ਇੱਥੇ ਪਾਣੀ ਦਾ ਲਗਾਤਾਰ ਵਹਾਅ ਉਹ ਬਹੁਤ ਹੀ ਜ਼ਿਆਦਾ ਤੇਜ਼ ਆ।
ਤੇ ਅੱਗੇ ਤਾਂ ਭਾਈ ਹੁਣਾਂ ਦੱਸਿਆ ਕਿ ਅੱਗੇ ਤਾਂ ਸੜਕ ਦੇ ਉੱਤੋਂ ਵੀ ਪਾਣੀ ਚੱਲਦਾ ਪਿਆ, ਅਜੇ ਵੀ ਜਿਹੜਾ ਪਾਣੀ ਉਹ ਰੁਕਿਆ ਨਹੀਂ। ਫਿਰ ਅੱਗੇ ਜਾ ਕੇ ਜਿਹੜੇ ਇੱਥੇ ਆਏ, ਜਿਹੜੇ ਗੁੱਜਰਾਂ ਦੇ ਘਰ ਆਏ, ਉਹ ਵਿਚਾਰਿਆਂ ਨੇ ਬਹੁਤ ਜ਼ਿਆਦਾ ਪਸ਼ੂ ਰੱਖੇ ਹੋਏ ਆ ਤੇ ਉਹਨਾਂ ਨੇ ਦੱਸਿਆ ਕਿ ਇਹ ਸਾਡੇ ਨਾ ਲਾਈਟ ਗਈ ਨੂੰ ਵੀ ਕਹਿੰਦੇ ਪੰਜ ਸੱਤ ਦਿਨ ਹੋ ਗਏ ਆ, ਬਿਨਾਂ ਲਾਈਟ ਤੋਂ ਉਹ ਰਹਿ ਰਹੇ ਆ ਤੇ ਇਦਾਂ ਪਰਿਵਾਰਾਂ ਦਾ ਰਹਿਣਾ ਬਹੁਤ ਹੀ ਜ਼ਿਆਦਾ ਔਖਾ। ਤੇ ਆਪਾਂ ਜਿਹੜਾ ਲੈ ਕੇ ਆਏ ਸੀ ਰਾਸ਼ਨ ਬਣਾ ਕੇ ਗੁਰਦੁਆਰਾ ਸਾਹਿਬ ਤੋਂ, ਸਾਰਿਆਂ ਨੂੰ ਆਪਾਂ ਦਾਲ ਤੇ ਪ੍ਰਸ਼ਾਦੇ ਦਾ ਜਿਹੜਾ ਲੰਗਰ ਆ ਇੱਥੇ ਦਿੱਤਾ। ਸੋ ਸਾਡੀ ਤਾਂ ਕੋਸ਼ਿਸ਼ ਇਹੀ ਸੀ ਕਿ ਘਰੇ ਘਰ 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 ਜਾ ਕੇ ਉਹਨਾਂ ਨੂੰ ਜਿਹੜਾ ਦਾਲ ਪ੍ਰਸ਼ਾਦੇ ਦਾ ਲੰਗਰ ਛਕਾਇਆ ਜਾਵੇ, ਜਿਹੜੇ ਪਰਿਵਾਰ ਇੱਥੇ ਬਹੁਤ ਹੀ ਜ਼ਿਆਦਾ ਵਿਚਾਰੇ ਔਖੇ ਆ। ਸੋ ਜਿੱਥੇ ਤੱਕ ਆਪਣੀ ਟਰਾਲੀ ਜਾਂਦੀ ਆ ਨਾ ਅੱਜ, ਤੇ ਭਾਈ ਹੁਣਾਂ ਦੱਸਿਆ ਕਿ ਅੱਗੇ ਟਰਾਲੀ ਜਾਣੀ ਆ, ਪਾਣੀ ਬਹੁਤ ਜ਼ਿਆਦਾ ਆ ਪਿੰਡਾਂ 'ਚ, ਤੇ ਉੱਥੇ ਜਾ ਕੇ ਆਪਾਂ ਜਿਹੜਾ ਪ੍ਰਸ਼ਾਦਾ ਪਾਣੀ ਆ ਉਹ ਛਕਾਉਂਦੇ ਆ। ਤੇ ਤੁਸੀਂ ਦੇਖੋ ਜਿੱਦਾਂ ਆਪਾਂ ਥੋੜਾ ਜਿਹਾ ਅੱਗੇ ਆਏ ਤੇ ਪਾਣੀ ਜਿਹੜਾ ਆ ਉਹ ਬਿਲਕੁਲ ਲੈਵਲ ਪਾਣੀ ਦਾ ਬਰਾਬਰ ਹੋ ਗਿਆ ਤੇ ਸੜਕ ਦੇ ਉੱਪਰੋਂ ਜਿਹੜਾ ਪਾਣੀ ਆ ਕ੍ਰਾਸ ਕਰ ਰਿਹਾ ਹੈ। ਅਜੇ ਵੀ ਇੱਥੇ ਪਾਣੀ ਦਾ ਲੈਵਲ ਬਹੁਤ ਹੀ ਜ਼ਿਆਦਾ ਤੇਜ਼ ਆ। ਉਦਾਂ ਤਾਂ ਹਜੇ ਭਾਈ ਹੋਣੀ ਦੱਸਦੇ ਆ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਆਪਾਂ ਆ ਗਏ ਆ ਜਿੱਧਰ ਬਹੁਤ ਜ਼ਿਆਦਾ ਜਿਹੜਾ ਪਾਣੀ ਆਇਆ ਆ ਤੇ ਟਰੱਕ ਆਪਾਂ ਪਿੱਛੇ ਲਾਤਾ ਆਪਣਾ, ਸਾਰਾ ਜਿਹੜਾ ਲੰਗਰ ਆ ਉਹ ਟਰਾਲੀ ਦੇ ਵਿੱਚ ਲੋਡ ਕਰ ਲਿਆ। ਇੱਥੇ ਜਿੰਨੇ ਵੀ ਲੋੜਵੰਦ ਪਰਿਵਾਰ ਆ ਉਹਨਾਂ ਨੂੰ ਹੁਣ ਆਪਾਂ ਲੰਗਰ ਛਕਾਵਾਂਗੇ। ਤੇ ਜਿਹੜੀਆਂ ਆਪਾਂ ਕਿੱਟਾਂ ਤਿਆਰ ਕੀਤੀਆਂ ਆ, ਜਿਹਦੇ ਵਿੱਚ ਖੰਡ, ਲੂਣ, ਜਿੱਦਾਂ ਚੌਲ ਹੋ ਗਏ, ਜਿਹੜੀਆਂ ਲੋੜੀਂਦੀਆਂ ਚੀਜ਼ਾਂ ਆ ਉਹ ਵੀ ਜਿਹੜੇ ਘਰੋਂ ਘਰ ਜਾ ਕੇ ਆਪਾਂ ਜਿਹੜੀ ਉਹਨਾਂ ਦੇ ਦਵਾਂਗੇ ਲੋੜਵੰਦਾਂ ਨੂੰ। ਤੇ ਹੁਣ ਸ਼ਾਮ ਦਾ ਵੇਲਾ ਹੋ ਚੁੱਕਾ, ਛੇ ਸਾਢੇ ਛੇ ਵੱਜ ਗਏ ਆ, ਮੈਨੂੰ ਲੱਗਦਾ ਆਪਾਂ ਨੂੰ ਇੱਥੇ ਰਾਤ ਹੀ ਪੈ ਜਾਣੀ। ਪਿੱਛੇ ਤੁਸੀਂ ਦੇਖੋ ਜਿਹੜੇ ਸਾਰੇ ਖੱਤੇ ਭਰੇ ਪਏ ਆ ਪਾਣੀ ਨਾਲ, ਝੋਨੇ ਜਿਹੜੇ ਸਾਰੇ ਖਰਾਬ ਹੋ ਗਏ ਆ। ਇਸ ਵੇਲੇ ਤੁਹਾਨੂੰ ਆਪਾਂ ਵਲੌਗ ਦੇ ਰਾਹੀਂ ਦਿਖਾਉਂਦੇ ਆ ਇੱਧਰਲੀ ਸਾਈਡ ਜਿਹੜਾ ਬੰਨ ਟੁੱਟਾ ਆ ਤੇ ਆਪਣੇ ਜਿਹੜੇ ਨੌਜਵਾਨ ਵੀਰ ਆ ਉਹ ਬੰਨ ਬੰਨਣ ਲੱਗੇ ਆ ਉੱਥੇ। ਤੁਹਾਨੂੰ ਵੀਡੀਓ ਦੇ ਰਾਹੀਂ ਕੋਸ਼ਿਸ਼ ਕਰਦੇ ਆ ਦਿਖਾਉਣ ਦੀ। ਤੇ ਤੁਸੀਂ ਦੇਖ ਲਓ ਇੱਥੇ ਕਿੰਨੇ ਬੋਰੇ ਆ, ਕਿਉਂਕਿ ਬੋਰਿਆਂ ਦੀ ਬਹੁਤ ਹੀ ਜ਼ਿਆਦਾ ਲੋੜ ਆ। ਉੱਥੋਂ ਜਿਹੜਾ ਬੰਨ ਟੁੱਟਣ ਦੇ ਨਾਲ ਜਿਹੜੇ ਸਾਰੇ ਖੱਤੇ ਆ ਜਿਹੜੇ ਉਹ ਭਰ ਗਏ ਆ ਪਾਣੀ ਨਾਲ। ਤੇ ਆਪਣੇ ਭਾਜੀ ਹੋਣੀ ਨਾਲ ਦਵਾਈਆਂ ਦੀ ਸੇਵਾ, ਜਿਹੜੇ ਜਿਹੜੇ ਜਾਣੀ ਕਿ ਮਹਾਰਾਜ ਨੇ ਜਿਹਨੂੰ ਜਿਹਨੂੰ ਸੇਵਾਵਾਂ ਬਖਸ਼ੀਆਂ ਆ ਉਹ ਆਪਣੀਆਂ ਜਿਹੜੀਆਂ ਸੇਵਾਵਾਂ ਨਿਰੰਤਰ ਇੱਥੇ ਕਰ ਰਹੇ ਆ। ਲਓ ਜੀ, ਉਹ ਵਾਲੀ ਕੋਠੀ ਆ ਜਿਹੜੀ ਪਾਣੀ ਦੇ ਵਹਾਅ 'ਚ ਸਾਰੀ ਰੁੜ ਗਈ ਆ। ਸਾਰਾ ਕੀਮਤੀ ਸਮਾਨ ਘਰ ਦਾ, ਸੁਪਨਿਆਂ ਦੇ ਨਾਲ ਜਿਹੜਾ ਘਰ ਬਣਾਇਆ ਹੁੰਦਾ ਆ, ਜਦੋਂ ਇੱਕਦਮ ਪਾਣੀ ਦੇ ਵਿੱਚ ਰੁੜ ਜਾਂਦਾ ਆ ਤਾਂ ਬਹੁਤ ਹੀ ਜਿਹੜਾ ਦੁੱਖ ਲੱਗਦਾ ਆ। ਸੋ ਆਪਾਂ ਤਾਂ ਇਹੀ ਬੇਨਤੀ ਕਰਨੀ ਆ ਕਿ ਯਾਰ ਵੱਧ ਚੜ੍ਹ ਕੇ ਇਸ ਬਾਈਆਂ ਦਾ ਤੁਸੀਂ ਸਾਥ ਦਿਓ ਤਾਂ ਕਿ ਦੁਬਾਰਾ ਉਹਨਾਂ ਦਾ ਘਰ ਖੜਾ ਹੋ ਸਕੇ। ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ, ਸਾਰਿਆਂ ਦੇ ਸਹਿਯੋਗ ਨਾਲ ਹੀ ਹੁੰਦਾ ਸਭ ਕੁਝ। ਬਾਕੀ ਆਪਣੇ ਜਿਹੜੇ ਸੇਵਾਦਾਰ ਆ ਪ੍ਰਸ਼ਾਦਾ ਪਾਣੀ ਲੈ ਕੇ ਆਏ ਜਾ ਰਹੇ ਆ ਵੀਰਾਂ ਲਈ। ਨੌਜਵਾਨ ਲਗਾਤਾਰ ਲੱਗੇ ਆ ਜਿਹੜੇ ਉੱਥੇ ਬੰਨ ਦੀ ਸੇਵਾ ਚੱਲ ਰਹੀ ਆ ਅੱਗੇ ਵੱਲ। ਤੇ ਸਮਾਂ ਵੀ ਹੁਣ ਸ਼ਾਮ ਹੋ ਗਈ ਆ ਤੇ ਹਨੇਰਾ ਪੈਣ ਵਾਲਾ।
ਤੇ ਆਪਾਂ ਹੁਣ ਤੁਹਾਨੂੰ ਅੱਗੇ ਜਾ ਕੇ ਕੋਲੋਂ ਬੰਨ ਦੀ ਜਿਹੜੀ ਆ ਉੱਥੋਂ ਦਿਖਾਉਂਦੇ ਆ ਵੀਡੀਓ, ਕਿਉਂਕਿ ਉੱਥੋਂ ਹੀ ਜਿਹੜਾ ਪਾਣੀ ਆਇਆ ਤੇ ਸਾਰੇ ਜਿਹੜੇ ਪਿੰਡਾਂ ਦੇ ਪਿੰਡ ਉਸ ਪਾਣੀ ਦੀ ਚਪੇਟ ਦੇ ਵਿੱਚ ਆ ਗਏ। ਬੜਾ ਹੀ ਨੁਕਸਾਨ ਹੋਇਆ, ਫਸਲਾਂ ਤਬਾਹ ਹੋ ਗਈਆਂ, ਲੋਕੀ ਘਰਾਂ ਤੋਂ ਬੇਘਰ ਹੋ ਗਏ ਤੇ ਜਿਹੜੇ ਜਾਨਵਰ ਸੀ ਵਿਚਾਰੇ, ਜਾਨਵਰ ਵੀ ਬੇਜ਼ਬਾਨ, ਉਹਨਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ, ਜਿਹੜੇ ਕਿ ਬੋਲ ਕੇ ਵੀ ਨਹੀਂ ਦੱਸ ਸਕਦੇ। ਬਹੁਤ ਜਾਨਵਰਾਂ ਦੀਆਂ ਵੀ ਜਾਨਾਂ ਗਈਆਂ। ਤੇ ਹੁਣ ਆਪਣੇ ਜਿਹੜੇ ਵਲੰਟੀਅਰ ਆ, ਇਨਸਾਨੀਅਤ ਦੀ ਸੇਵਾ ਗਰੁੱਪ ਗੁਰਾਇਆ, ਤੇ ਹੁਣ ਬਾਈ ਆਪਾਂ ਚੱਲੇ ਆ ਉੱਥੇ ਲੰਗਰ ਲੈ ਕੇ ਜਿੱਥੇ ਬੰਨ ਉੱਥੇ ਬਣਾ ਰਹੇ ਆ ਨਾ। ਆਪਾਂ ਸੋਚਿਆ ਅੱਗੇ ਰਾਸਤਾ ਬਲੌਕ ਆ, ਘੋਨੇਵਾਲ ਪਿੰਡ ਆ ਜਿਹੜਾ, ਤੇ ਹੁਣ ਆਪਾਂ ਬੰਨ ਤੇ ਸੇਵਾ ਲੈ ਕੇ ਚੱਲੇ ਆ ਆਪਣੀ। ਤੇ ਇਦਾਂ ਆਪਣੀ ਵੀਡੀਓ ਦੇ ਨਾਲ ਬਣੇ ਰਹੋ, ਤੁਹਾਨੂੰ ਸਾਰਾ ਗਰਾਊਂਡ ਲੈਵਲ ਤੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਵੇਲੇ ਆਪਾਂ ਖੜੇ ਆ ਘੋਨੇਵਾਲ, ਜਿਹੜਾ ਬੰਨ ਟੁੱਟ ਗਿਆ ਸੀ, ਤੇ ਤੁਸੀਂ ਦੇਖ ਸਕਦੇ ਆ ਕਿੰਨਾ ਵੱਡਾ ਪਾੜ ਪੈ ਚੁੱਕਾ ਬੰਨ 'ਚ, ਇੱਥੋਂ ਲੈ ਕੇ ਤੇ ਉੱਥੇ ਤੱਕ। ਤੇ ਜਿਹੜੇ ਆਪਣੇ ਵੀਰ ਭਰਾ ਲੱਗੇ ਹੋਏ ਆ ਇੱਥੇ ਕਾਰ ਸੇਵਾ ਵਾਲੇ ਬਾਬਾ ਜੀ, ਨੌਜਵਾਨ ਜਿਹੜੇ ਵੀਰ ਆ, ਇੱਥੇ ਬੰਨ ਲਗਾਤਾਰ ਜਿਹੜਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ। ਤੇ ਤੁਹਾਨੂੰ ਜਿਵੇਂ ਕਿ ਪਤਾ ਹੀ ਆ, ਸਰਕਾਰਾਂ ਕੋਈ ਸਾਥ ਨਹੀਂ ਦੇ ਰਹੀਆਂ, ਆਪਣੇ ਭਰਾ ਹੀ ਬਾਂਹ ਫੜ ਰਹੇ ਆ। ਕਾਰ ਸੇਵਾ ਵਾਲੇ ਬਾਬੇ ਹੋ ਗਏ, ਹੋਰ ਜਿਹੜੀਆਂ ਸੰਸਥਾਵਾਂ ਹੋ ਗਈਆਂ, ਉਹੀ ਅੱਗੇ ਆ ਰਹੀਆਂ ਆ। ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਬੜੀ ਲੋੜ ਆ, ਕਿਉਂਕਿ ਜਿੱਦਾਂ ਇਹ ਪਾਣੀ ਦਾ ਇੱਥੋਂ ਬੰਨ ਟੁੱਟਾ, ਸਾਹਮਣੇ ਦੇਖੋ ਕਿੰਨਾ ਵੱਡਾ ਪਾੜ ਪੈ ਗਿਆ। ਤੇ ਉੱਥੇ ਕਿਸ਼ਤੀ ਵਾਲੇ ਭਾਜੀ ਹੁਣੀ ਖੜੇ ਆ, ਜਿਹੜੇ ਕਿ ਪਿੰਡਾਂ ਦੇ ਵਿੱਚ ਜਾ ਕੇ ਰਾਸ਼ਨ ਦੀ ਸੇਵਾ ਕਰ ਰਹੇ ਆ ਜਾਂ ਰੈਸਕਿਊ ਕਰ ਰਹੇ ਆ ਜਿਹੜੇ ਫਸੇ ਲੋਕ ਆ ਪਿੰਡਾਂ ਦੇ ਵਿੱਚ। ਹੁਣ ਤਾਂ ਲਗਭਗ ਸਾਰੇ ਕਰ ਲਏ ਆ, ਪਰ ਤੁਸੀਂ ਦੇਖ ਲਓ ਹਜੇ ਵੀ ਮੈਨੂੰ ਲੱਗਦਾ ਅੱਜ ਪੰਜ ਸੱਤ ਦਿਨ ਹੋ ਗਏ ਹੋਣੇ ਆ ਤੇ ਪਾਣੀ ਦਾ ਪੱਧਰ ਹਜੇ ਵੀ ਬਹੁਤ ਜ਼ਿਆਦਾ ਆ। ਪਾਣੀ ਤੇਜ਼ੀ ਦੇ ਨਾਲ ਇੱਥੋਂ ਵਹਿ ਰਿਹਾ ਆ। ਉਹ ਦਰਖਤ ਦੇ ਪਿੱਛੇ ਉਹ ਕੋਠੀ ਆ ਵੀਰ ਉਹਨਾਂ ਦੀ, ਜਿਹੜੀ ਕਿ ਪਾਣੀ ਦੇ ਵਹਾਅ 'ਚ ਸਾਰੀ ਅੱਧੀ ਰੁੜ ਗਈ ਆ। ਬਹੁਤ ਜ਼ਿਆਦਾ ਨੁਕਸਾਨ ਹੋਇਆ ਆ। ਤੇ ਗਰਾਊਂਡ ਲੈਵਲ ਤੋਂ ਆਪਾਂ ਤੁਹਾਨੂੰ ਹਾਲਾਤ ਦਿਖਾ ਰਹੇ ਆ। ਸ਼ਾਮ ਹੋ ਗਈ ਆ, ਰਸਤਾ ਅੱਗੇ ਬਲੌਕ ਆ। ਉੱਦਾਂ ਆਪਾਂ ਜਾਣਾ ਸੀ ਅੱਗੇ ਪਿੰਡਾਂ ਦੇ ਵਿੱਚ ਜਾ ਕੇ ਜਿਹੜੀ ਲੰਗਰ ਦੀ ਸੇਵਾ ਕਰਨੀ ਸੀ, ਤੇ ਆਪਣੇ ਜਿਹੜੇ ਵਲੰਟੀਅਰ ਵੀਰ ਆ ਉਹ ਇੱਥੇ ਰੁਕ ਗਏ ਆ। ਤੇ ਆਪਾਂ ਕੋਸ਼ਿਸ਼ ਕੀਤੀ ਆ ਤੁਹਾਨੂੰ ਘੋਨੇਵਾਲ ਬੰਨ ਦੇ ਜਿਹੜੇ ਹਾਲਾਤ ਦਿਖਾਉਣ ਦੀ। ਬਹੁਤ ਹੀ ਜ਼ਿਆਦਾ ਜਿਹੜੀ ਹਾਲਤ ਇੱਥੇ ਬੁਰੀ ਆ, ਤੇ ਕੋਸ਼ਿਸ਼ ਕਰਾਂਗੇ ਅੱਗੇ ਜਾ ਕੇ ਦਿਖਾਉਣ ਦੀ। ਹਜੇ ਜਿਹੜਾ ਬੰਨ ਦਾ ਬਹੁਤ ਜ਼ਿਆਦਾ ਵੱਡਾ ਜਿਹੜਾ ਇੱਥੋਂ ਤੁਸੀਂ ਕਹਿ ਲਓ ਕਿ ਦੂਰੀ ਆਪਸ ਦੇ ਵਿੱਚ ਬਹੁਤ ਜ਼ਿਆਦਾ ਆ। ਤੇ ਭਰਾ ਹੁਣੀ ਸਲੂਟ ਆ ਪੰਜਾਬ ਦੀ ਨੌਜਵਾਨੀ ਨੂੰ, ਹਰਿਆਣੇ ਵਾਲੇ ਵੀਰ ਵੀ ਬਹੁਤ ਆਏ ਆ, ਤੇ ਸਾਰਿਆਂ ਦੀ ਵੱਧ ਚੜ੍ਹ ਕੇ ਕੋਸ਼ਿਸ਼ ਦੇ ਨਾਲ ਹੀ ਜਿਹੜਾ ਇਹ ਬੰਨ ਸੰਪੂਰਨ ਕਰ ਸਕਦੇ ਆ। ਹਾਲਾਤ ਬਹੁਤ ਹੀ ਜ਼ਿਆਦਾ ਖਰਾਬ ਆ। ਆਪਾਂ ਤੁਹਾਨੂੰ ਜਿਵੇਂ ਕਿ ਦੱਸਿਆ ਘੋਨੇਵਾਲ ਬੰਨ ਤੇ ਖੜੇ ਆ ਤੇ ਬਹੁਤ ਜ਼ਿਆਦਾ ਵੱਡਾ ਪਾੜ ਪੈ ਚੁੱਕਾ ਇੱਥੇ। ਜਿੰਨੇ ਵੀ ਮੋਹਰੇ ਪਿੰਡ ਆਉਂਦੇ ਸੀ ਸਾਰੇ ਹੀ ਪਾਣੀ ਦੀ ਚਪੇਟ 'ਚ ਰੁੜ ਗਏ ਆ। ਤੇ ਇੱਥੇ ਜਿਹੜੀ ਕੋਠੀ ਦਾ ਬਹੁਤ ਜ਼ਿਆਦਾ ਤੁਸੀਂ ਖਬਰਾਂ ਦੇ ਵਿੱਚ ਦੇਖਿਆ ਆ, ਕੋਠੀ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਬਾਈ ਹੁਣੀ ਜਿਹੜੇ ਇਟਲੀ ਤੋਂ ਆਏ ਸੀ, ਤੇ ਇਹ ਹੈਗੇ ਗਰਾਊਂਡ ਲੈਵਲ ਦੇ ਹਾਲਾਤ। ਹਜੇ ਵੀ ਜਿਹੜੇ ਹਾਲਾਤ ਆ ਬਹੁਤ ਜ਼ਿਆਦਾ ਖਰਾਬ ਆ, ਤੇ ਵੱਧ ਚੜ ਕੇ ਇਸ ਜਗ੍ਹਾ ਤੇ ਤੁਸੀਂ ਆਓ, ਸਹਿਯੋਗ ਦਿਓ ਆਪਣਾ, ਕਿਉਂਕਿ ਸਾਰਿਆਂ ਦੀ ਸੇਵਾ ਦੀ ਬੜੀ ਜ਼ਰੂਰਤ ਆ। ਹਜੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਹਾਲਾਤ ਜਿਹੜੇ ਨਾਰਮਲ ਹੋ ਗਏ ਆ, ਹਜੇ ਵੀ ਸੇਵਾਵਾਂ ਜਿਹੜੀਆਂ ਨਿਰੰਤਰ ਜਾਰੀ ਆ। ਤੇ ਅੱਜ ਇਨਸਾਨੀਅਤ ਦੀ ਸੇਵਾ ਗਰੁੱਪ ਗੁਰਾਇਆ ਵੱਲੋਂ ਆਪਾਂ ਨੂੰ ਵੀ ਇੱਥੇ ਆਉਣ ਦਾ ਮੌਕਾ ਮਿਲਿਆ। ਲਓ ਜੀ, ਤੁਸੀਂ ਦੇਖ ਸਕਦੇ ਆ ਸ਼ਾਮ ਦਾ ਵੇਲਾ ਹੋ ਗਿਆ ਆ ਤੇ ਨੌਜਵਾਨਾਂ ਵੱਲੋਂ ਜਿਹੜੀਆਂ ਸੇਵਾਵਾਂ ਉਹ ਲਗਾਤਾਰ ਜਾਰੀ ਆ, ਕਿਉਂਕਿ ਮਿੱਟੀ ਦੇ ਬੋਰਿਆਂ ਦੀ ਇੱਥੇ ਬਹੁਤ ਜ਼ਿਆਦਾ ਲੋੜ ਆ। ਤੇ ਕਾਰ ਸੇਵਾ ਵਾਲੇ ਬਾਬਿਆਂ ਨੇ ਇੱਥੇ ਆਪਣਾ ਪੱਕਾ ਹੀ ਮੋਰਚਾ ਲਾਇਆ ਹੋਇਆ ਆ, ਜਿੱਥੇ ਕਿ ਆਪਾਂ ਜਿਹੜਾ ਲੰਗਰ ਬਣਾ ਕੇ ਲਿਆਏ ਸੀ ਉਹ ਆਪਾਂ ਇੱਥੇ ਦੇਤਾ ਸੀ, ਤਾਂ ਕਿ ਜਿਹੜੇ ਨੌਜਵਾਨ ਵੀਰ ਸੇਵਾ ਕਰ ਰਹੇ ਆ ਤੇ ਉਹ ਵੀ ਜਿਹੜਾ ਪ੍ਰਸ਼ਾਦਾ ਪਾਣੀ ਛਕ ਸਕਣ। ਬਾਕੀ ਕਾਰ ਸੇਵਾ ਵਾਲੇ ਬਾਬਾ ਜੀ ਨੇ ਦੱਸਿਆ ਕਿ ਲਗਾਤਾਰ ਜਿਹੜੀਆਂ ਸੇਵਾਵਾਂ ਇੱਥੇ ਜਾਰੀ ਆ ਤੇ ਬਹੁਤ ਹੀ ਜ਼ਿਆਦਾ ਲੋੜ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਅੱਜ ਲੈ ਕੇ ਆਏ ਸੀ ਸੇਵਾ। ਤੁਹਾਨੂੰ ਪਤਾ ਜਿਹੜੇ ਹੜ੍ਹ ਪ੍ਰਭਾਵਿਤ ਇੱਧਰ ਇਲਾਕੇ ਆ, ਆਪਾਂ ਆਏ ਸੀ ਇੱਧਰਲੀ ਸਾਈਡ ਧੂਸੀ ਬੰਨ ਤੇ ਘੋਨੇ ਵਾਲੇ ਪਿੰਡ ਤੇ, ਜਿੱਥੇ ਕਿ ਬਹੁਤ ਜ਼ਿਆਦਾ ਵੱਡਾ ਹੋਇਆ ਆ, ਜਿਹਦੇ ਕਰਕੇ ਜਿਹੜੇ ਜਿੰਨੇ ਵੀ ਨਾ ਆਲੇ ਦੁਆਲੇ ਪਿੰਡ ਸੀ ਸਾਰੇ ਰੁੜ ਗਏ ਰੁੜ ਗਏ। ਜਿਹੜੀ ਤੁਸੀਂ ਆਪਾਂ ਇੰਸਟਾਗ੍ਰਾਮ ਤੇ ਕੋਠੀ ਦੇਖੀ ਆ, ਉਹ ਵੀ ਇੱਥੇ ਇਸੇ ਪਿੰਡ ਦੇ ਕੋਲ ਆ। ਤੇ ਉੱਥੇ ਬਾਬਾ ਜੀ ਨੂੰ ਆਪਾਂ ਸੇਵਾ ਦਿੱਤੀ, ਕਾਰ ਸੇਵਾ ਬਾਬਾ ਜੀ ਨੂੰ ਜਿਹੜੇ ਹਨਾ ਉੱਥੇ ਕਰਦੇ। ਤੇ ਹਜੇ ਵੀ ਜਿਹੜਾ ਉਹ ਬੰਨ ਆ ਬਹੁਤ ਜ਼ਿਆਦਾ ਉੱਥੇ ਪਾੜ ਪਿਆ ਆ, ਤੇ ਕਾਫੀ ਉੱਥੇ ਜਿਹੜੀ ਹਜੇ ਲੋੜ ਆ ਨੌਜਵਾਨਾਂ ਦੀ। ਚਾਰ ਜਗ੍ਹਾ ਤੋਂ ਚਾਰ ਜਗ੍ਹਾ ਤੋਂ ਉਹ ਬੰਨ ਨੂੰ ਪਾੜ ਪਿਆ ਆ, ਜਿਹਦੇ ਕਰਕੇ ਬਹੁਤ ਜਿਹੜੇ ਪਿੰਡ ਆ ਪ੍ਰਭਾਵਿਤ ਹੋਏ ਆ। ਤੇ ਬਾਕੀ ਜਿਹੜੇ ਕਾਰ ਸੇਵਾ ਵਾਲੇ ਬਾਬਾ ਜੀ ਨੂੰ ਆਪਾਂ ਪੁੱਛਿਆ, ਬਾਬਾ ਜੀ ਨੇ ਆਪਾਂ ਨੂੰ ਇਹੀ ਦੱਸਿਆ ਕਿ ਉੱਥੇ ਵੱਧ ਤੋਂ ਵੱਧ ਬੋਰਿਆਂ ਦੀ ਮਿੱਟੀ ਦੀ ਹਨਾ ਹਜੇ ਤੇ ਡੀ- ਹਜੇ, ਕਿਉਂਕਿ ਆਉਣ ਵਾਲੇ ਸਮੇਂ 'ਚ ਜਿਹੜੇ ਇੱਥੇ ਖੱਤੇ ਖਰਾਬ ਹੋਏ ਆ ਨਾ, ਜਿੱਥੇ ਜਾਣੀ ਕਿ ਪਾਣੀ ਬਹੁਤ ਜ਼ਿਆਦਾ ਆਇਆ ਹੈ, ਤੇ ਆਉਣ ਵਾਲੇ ਸਮਾਂ ਇਹ ਜ- ਇਹ ਜਿਹੜੀ ਸੇਵਾ ਆ ਇੱਥੇ ਨਹੀਂ ਖਤਮ ਹੋ ਜਾਣੀ, ਹਜੇ ਚੱਲਣੀ ਆ ਤਿੰਨ ਚਾਰ ਮਹੀਨੇ। ਤੇ ਆਪਾਂ ਤੁਹਾਨੂੰ ਸਾਰਾ ਇਸ ਵੀਡੀਓ ਦੇ ਰਾਹੀਂ ਇਹੀ ਜਾਣੀ ਕਿ ਅਪੀਲ ਕਰਨੀ ਚਾਹੁੰਦੇ ਆ ਕਿ ਮੋਢੇ ਨਾਲ ਮੋਢਾ ਜੋੜ ਕੇ ਆਪਣੇ ਜਿਹੜੇ ਇੱਥੇ ਦੇ ਕਿਸਾਨ ਭਰਾ ਆ ਉਹਨਾਂ ਦਾ ਸਾਥ ਦੇਣਾ ਹੈ, ਜਿਹੜੇ ਜਿਨ੍ਹਾਂ ਦੇ ਵਿਚਾਰੇ ਪਸ਼ੂ ਖਰਾਬ ਹੋ ਗਏ ਤੇ ਵਿਚਾਰੇ ਇੱਥੇ ਦੇ ਜਿਹੜੇ ਲੋਕ ਆ ਕਿਸਾਨ ਬੇਘਰ ਹੋ ਗਏ। ਤੇ ਇਸੇ ਤਰ੍ਹਾਂ ਜਿੱਦਾਂ ਨਾ ਨਿਰੰਤਰ ਸੇਵਾ ਜਿਹੜੀ ਗੁਰਾਇਆਂ ਦੀ ਇਨਸਾਨੀਅਤ ਦੀ ਸੇਵਾ ਗਰੁੱਪ ਆਪਾਂ ਅੱਜ ਸੇਵਾ ਲੈ ਕੇ ਆਏ ਸੀ, ਤੇ ਇੱਥੋਂ ਦੇ ਭਾਜੀ ਜਿਹੜੇ ਸੋਨੂ ਭਾਜੀ ਤੇ ਰਾਜੂ ਭਾਜੀ, ਹਰਪਾਲ ਭਾਜੀ ਤੇ ਮਨਿੰਦਰ ਭਾਜੀ, ਤੇ ਜਿਹੜੇ ਇੱਥੋਂ ਦੇ ਲੋਕਲ ਭਾਜੀ ਹੋਣੀ ਸੀ, ਇਹ ਸਵੇਰ ਦੇ ਸੇਵਾ ਕਰਨ ਲੱਗੇ ਆ। ਇਹਨਾਂ ਦੇ ਸਹਿਯੋਗ ਨਾਲ ਹੀ ਆਪਾਂ ਜਿਹੜੀ ਸੇਵਾ ਆ ਉਹ ਵਧੀਆ ਤਰੀਕੇ ਨਾਲ ਇੱਥੇ ਕਰ ਸਕੇ, ਕਿਉਂਕਿ ਤੁਹਾਨੂੰ ਪਤਾ ਇੱਥੇ ਲੁੱਟ ਬਹੁਤ ਜ਼ਿਆਦਾ ਮਚੀ ਆ ਕਿ ਜਿਹੜੇ ਕਹੀ ਜਾਂਦੇ ਜਿਨ੍ਹਾਂ ਦੇ ਘਰ ਪਹਿਲਾਂ ਹੀ ਭਰ ਚੁੱਕੇ ਆ ਲੰਗਰ ਨਾਲ, ਉਹ ਵੀ ਦੁਬਾਰਾ ਦੁਬਾਰਾ ਲੰਗਰ ਲਈ ਜਾਂਦੇ ਆ। ਤੇ ਜਾਣੀ ਕਿ ਜਿਹੜੀ ਰਸਦ ਲੈ ਕੇ ਆਏ ਆ ਉਹਦਾ ਫਾਇਦਾ ਫੇਰ ਹੀ ਆ ਜੇ ਕਿਸੇ ਲੋੜਵੰਦ ਨੂੰ ਮਿਲ ਜਾਵੇ। ਕੋਸ਼ਿਸ਼ ਆਪਣੀ ਅੱਜ ਇਹੀ ਸੀ ਕਿ ਆਪਾਂ ਘਰ ਘਰ ਜਾ ਕੇ ਜਿਹੜੀ ਰਸਦ ਪਹੁੰਚਾ ਕੇ ਆਉਂਦੇ, ਪਰ ਕਿਉਂਕਿ ਜੇ ਅੱਗੇ ਪਾਣੀ ਸੀ ਤੇ ਰਸਤਾ ਵੀ ਬਲੌਕ ਸੀ, ਤੇ ਤੁਹਾਨੂੰ ਪਤਾ ਕਿਸ਼ਤੀਆਂ ਦੀ ਥੋੜੀ ਜਿਹੀ ਇੱਥੇ ਸ਼ਾਰਟੇਜ ਆ, ਜਾਣੀ ਕਿ ਥੋੜਾ ਜਿਹਾ ਆਮ ਬੰਦਾ ਨਹੀਂ ਕਿਸ਼ਤੀਆਂ 'ਚ ਜਾ ਸਕਦਾ। ਤੇ ਆਪਣੀ ਮਹਾਰਾਜ ਨੇ ਜਿੰਨੀ ਇੱਕ ਜਾਣੀ ਕਿ ਇੱਥੇ ਲਾਈ ਸੀ ਨਾ, ਉਨੀ ਕੁ ਆਪਾਂ ਸੇਵਾ ਕਰਤੀ ਆ। ਤੇ ਹੁਣ ਇੱਥੋਂ ਦੇ ਜਿਹੜੇ ਲੋਕਲ ਭਾਜੀ ਹੁਣੀ ਆਪਣੇ ਨਾਲ ਜੁੜ ਚੁੱਕੇ ਆ।
ਤੇ ਆਪਣੀ ਸੰਸਥਾ ਦੇ ਨਾਲ ਜੁੜ ਚੁੱਕੇ ਆ। ਤੇ ਹੁਣ ਸੰਧੂ ਸਾਹਿਬ ਕੀ ਕਹਿਣਾ ਚਾਹੋਗੇ? ਸਾਡੀ ਜਿਹੜੇ ਸੰਸਥਾ ਦੇ ਮੇਨ ਸੇਵਾਦਾਰ ਸੰਧੂ ਸਾਹਿਬ, ਕਰੋ ਸੰਗਤ ਨੂੰ ਅਪੀਲ।
ਸਾਰਿਆਂ ਦਾ ਤੁਹਾਡਾ ਪਹਿਲਾਂ ਬਹੁਤ ਬਹੁਤ ਧੰਨਵਾਦ, ਆਪਣੇ ਇਲਾਕੇ ਦੀ ਸਾਰੀ ਸੰਗਤ ਦਾ ਵੀ ਬਹੁਤ ਬਹੁਤ ਧੰਨ ਧੰਨਵਾਦ ਜਿਨ੍ਹਾਂ ਨੇ ਆਪਣਾ ਤਿਲ ਫੁੱਲ ਇਸ ਸੇਵਾ ਵਿੱਚ ਲਗਾਇਆ। ਜੋ ਜਿਸ ਤਰੀਕੇ ਦੀ ਵੀ ਉਹਨਾਂ ਨੇ ਮਾਇਆ ਵੀ ਭੇਟ ਕੀਤੀ, ਉਹ ਵੀ ਤੁਹਾਡੀ ਇਸ ਸੇਵਾ ਵਿੱਚ ਲੇਖੇ ਲੱਗੀ ਹੈ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਪਰਮਾਤਮਾ ਚੰਗੇ ਕੰਮ ਲਈ ਤੁਹਾਡੀ ਸੇਵਾ ਜ਼ਰੂਰ ਲਗੇ। ਅਗਰ ਪੰਜਾਬ ਨੂੰ ਕੋਈ ਔਖਾ ਟਾਈਮ, ਕਿਉਂਕਿ ਇਹ ਪਰਮਾਤਮਾ ਦੀ ਹੀ ਕਰੋਪੀ ਹੈ, ਇਹਦੇ ਵਿੱਚ ਕਿਸੇ ਦੇ ਹੱਥ ਵੱਸ ਨਹੀਂ ਹੈ। ਜੋ ਅਗਰ ਕਿਸੇ ਵੀ ਟਾਈਮ ਜਿਹੜੀ ਵੀ ਪਰਮਾਤਮਾ ਦੀ ਕੋਈ ਕਰੋਪੀ ਆਉਂਦੀ ਹੈ ਤਾਂ ਤੁਸੀਂ ਇਸੇ ਤਰੀਕੇ ਨਾਲ ਸਾਰੇ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਚੱਲੋਗੇ ਤੇ ਪੰਜਾਬ ਨੂੰ ਛੇਤੀ ਆਪਾਂ ਇਸ ਦੁੱਖ ਦੀ ਘੜੀ ਤੋਂ ਬਾਹਰ ਕੱਢ ਸਕਦੇ ਹਾਂ।
ਬਾਕੀ ਜਿਹੜੀ ਇਹ ਸੇਵਾ ਆ, ਇਹ ਇੱਥੇ ਨਹੀਂ ਖਤਮ ਹੋ ਜਾਣੀ, ਅਜੇ ਦੋ ਚਾਰ ਮਹੀਨੇ ਚੱਲਣੀ ਆ।
ਨਹੀਂ, ਬਿਲਕੁਲ, ਇਹ ਜੇ ਇਹ ਘੱਟੋ ਘੱਟ ਨਹੀਂ ਤੁਸੀਂ ਦੋ ਤੋਂ ਵੀ ਤਿੰਨ ਮਹੀਨੇ, ਚਾਰ ਮਹੀਨੇ ਲੈ ਕੇ ਚੱਲੋ, ਕਿਉਂਕਿ ਉੱਥੇ ਜਿਹੜਾ ਆਪਾਂ ਅਗਰ ਗਰਾਊਂਡ ਲੈਵਲ ਦਾ ਤੁਹਾਨੂੰ ਦੱਸੀਏ ਤੇ ਉੱਥੇ ਇਸ ਟਾਈਮ ਬੋਰੇ, ਖਾਸ ਕਰ ਬੋਰੇ, ਕਿਉਂਕਿ ਉਹ ਪੰਜ ਸੌ ਮੀਟਰ ਦਾ ਜਿਹੜਾ ਬੰਨ ਟੁੱਟਾ ਹੈ ਨਾ, ਉਹ ਮੇਰੇ ਵੀਰ ਜੀ ਘੱਟੋ ਘੱਟ ਨਹੀਂ ਦੋ ਜਾਂ ਤਿੰਨ ਮਹੀਨੇ ਤੋਂ ਪਹਿਲਾਂ ਨਹੀਂ ਵੱਜ ਹੋਏਗਾ। ਦਸ ਫੁੱਟ ਡੂੰਘਾ ਤੇ ਪਾਣੀ ਦਾ ਅਜੇ ਬਹਾਅ ਬਹੁਤ ਤੇਜ਼ ਆ।
ਅਜੇ ਵੀਹ ਫੁੱਟ ਡੂੰਘਾ ਤੇ ਪਾਣੀ ਦਾ ਲੈਵਲ ਭਾਵੇਂ ਘੱਟ ਹੋ ਗਿਆ ਹੈ, ਪਰ ਫੇਰ ਵੀ।
ਹਾਂ ਬਿਲਕੁਲ, ਉੱਥੇ ਲੱਖਾਂ ਨਹੀਂ ਕਰੋੜਾਂ ਦੇ ਹਿਸਾਬ ਨਾਲ ਆਪਾਂ ਨੂੰ ਬੋਰੇ ਚਾਹੀਦੇ ਆ, ਡੀਜ਼ਲ ਤੇਲ ਚਾਹੀਦਾ।
ਹਾਂਜੀ
ਜੇ ਕਿਸੇ ਕੋ ਜਿਹਦੀ ਵੀ ਹਿੰਮਤ ਹੈਗੀ ਤੇ ਮਿੱਟੀ ਜ਼ਰੂਰ ਉੱਥੇ ਚਾਹੀਦੀ ਹੈ ਤੇ ਨੌਜਵਾਨਾਂ ਦੀ ਲੋੜ ਹੈ, ਕਿਉਂਕਿ ਉਹ ਬੋਰੇ ਭਰ ਕੇ ਤੇ ਉੱਥੇ ਪਹੁੰਚਾਉਣਾ, ਕਿਉਂਕਿ ਆਪਾਂ ਖੁਦ ਵੀ ਅੱਜ ਦੇਖਿਆ ਕਿ ਉਹ ਜਿਹੜਾ ਮਿੱਟੀ ਹੈ ਨਾ ਥੋੜੀ ਗਿੱਲੀ ਹੈ, ਆਪਾਂ ਵੀ ਇੱਕ ਸੇਵਾ ਕਰ ਰਹੇ ਸੀ ਤਾਂ ਉਹਦਾ ਕਾਫੀ ਵਜਨ ਆ, ਤੇ ਇਸ ਕਰਕੇ ਨੌਜਵਾਨਾਂ ਦੀ ਜ਼ਿਆਦਾ ਇੱਥੇ ਲੋੜ ਹੈ।
ਹਾਂਜੀ। ਤੇ ਆਪਾਂ ਵੀਡੀਓ ਦੇ ਰਾਹੀਂ ਇਹੀ ਅਪੀਲ ਕਰਦੇ ਹਾਂ, ਵੱਧ ਤੋਂ ਵੱਧ ਜਿਹੜੇ ਨੌਜਵਾਨ ਵੱਧ ਚੜ ਕੇ ਆਓ ਤੇ ਉੱਥੇ ਸੇਵਾ ਕਰੋ।
ਸੇਵਾ ਬਿਲਕੁਲ।
ਤੇ ਆਪਾਂ ਇਹ ਵੀ ਅਪੀਲ ਕਰਦੇ ਹਾਂ ਕਿ ਹੁਣ ਜਿਹੜੀ ਆਉਣ ਵਾਲੀ ਸੇਵਾ ਆ, ਉਹ ਚ ਸੁੱਕੀ ਰਸਦ ਇੱਥੇ ਬਹੁਤ ਜ਼ਿਆਦਾ ਪਹੁੰਚ ਚੁੱਕੀ ਆ।
ਹਾਂ, ਹੁਣ ਮੋਸਟਲੀ ਮੋਹਰੇ ਜਿਹੜੀ ਚੀਜ਼ ਹੈ ਤੁਹਾਨੂੰ ਇੱਥੇ ਡੀਜ਼ਲ ਤੇਲ ਦੀ ਲੋੜ ਹੈ, ਸੁੱਕਾ ਰਾਸ਼ਨ ਤਾਂ ਜੇ ਆਪਣੀ ਤੁਹਾਡੇ ਇਨਸਾਨੀਅਤ ਸੇਵਾ ਕੋ ਵੀ ਪਿਆ ਹੈ, ਉਹ ਵੀ ਆਪਾਂ ਨੂੰ ਸੰਗਤ ਨੇ ਕਿਹਾ ਕਿ ਅਸੀਂ ਤੁਹਾਨੂੰ ਤੁਹਾਡਾ ਆਪਣਾ ਕਾਲ ਨੰਬਰ ਲੈ ਲਿਆ, ਉਹ ਕਹਿੰਦੇ ਜੀ ਅਸੀਂ ਜਿਸ ਟਾਈਮ ਵੀ ਲੋੜ ਹੋਏਗੀ ਤੁਹਾਨੂੰ ਕਾਲ ਕਰਾਂਗੇ, ਤੁਸੀਂ ਉਸ ਟਾਈਮ ਰਾਸ਼ਨ ਲੈ ਕੇ ਆਣਾ।
ਹਾਂਜੀ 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 ਹਾਂਜੀ
ਪਰ ਮੇਨ ਜਿਹੜੀ ਹੁਣ ਇੱਥੇ ਰਿਕੁਆਇਰ ਮੰਨ ਲਓ ਉੱਥੇ ਲੋੜ ਹੈ, ਉਹ ਹੈਗੀ ਆ ਡੀਜ਼ਲ ਤੇਲ ਦੀ ਤੇ ਬੋਰਿਆਂ ਦੀ ਤੇ ਨੌਜਵਾਨਾਂ ਦੀ ਤੇ ਮਿੱਟੀ ਜ਼ਰੂਰ ਚਾਹੀਦੀ ਹੈ।
ਹਾਂਜੀ ਹਾਂਜੀ
ਤੇ ਜੇ ਹੋ ਸਕਦਾ, ਕਿਉਂਕਿ ਉੱਥੇ ਜਿਹੜੇ ਬਾਬਾ ਜੀ ਉਹਨਾਂ ਨੇ ਸੇਵਾ ਕਾਰ ਸੇਵਾ ਕਰਾਈ ਹੈ, ਉਹ ਬਹੁਤ ਵੱਡੀ ਸੇਵਾ ਉਹਨਾਂ ਦੀ, ਕਿਉਂਕਿ ਆਮ ਜੇ ਆਪਾਂ ਕਹੀਏ ਕਿ ਸਾਰੀ ਜਨਤਾ ਵੀ ਇਕੱਠੀ ਹੋ ਕੇ, ਪਬਲਿਕ ਇਕੱਠੀ ਹੋ ਕੇ ਵੀ ਆਪਾਂ ਬੰਨ ਬੰਨ ਲਈਏ, ਨਹੀਂ ਵੱਜ ਹੋਣਾ।
ਹਾਂਜੀ ਹਾਂਜੀ ਹਾਂਜੀ।
ਇਹ ਬਾਬਾ ਜੀ ਉਹਨਾਂ ਨੂੰ ਕੋਈ ਆਸ਼ੀਰਵਾਦ ਆਸ਼ੀਰਵਾਦ ਹੋਏਗਾ ਉੱਪਰੋਂ, ਮਹਾਪੁਰਸ਼ਾਂ ਦਾ ਜਿਹੜਾ ਆਸ਼ੀਰਵਾਦ ਹੈ ਉਹਨਾਂ ਤੇ, ਉਹਨਾਂ ਦਾ ਹੀ ਆਸ਼ੀਰਵਾਦ ਸਦਕਾ ਹੀ ਇਹ ਬੰਨ ਵੱਜ ਪਾਏਗਾ, ਨਹੀਂ ਤਾਂ ਉਦਾਂ ਬਹੁਤ ਮੁਸ਼ਕਿਲ ਹੈ ਜੀ। ਸੋ ਸਾਰੇ ਜ਼ਰੂਰ ਇਸ ਸੇਵਾ ਦੇ ਵਿੱਚ ਆਪਣਾ ਹਿੱਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।